ਬਾਰਡਰ ਦਾ ਇਨਸੀਡੈਂਟ ਹੋਇਆ ਸੀ ਲਕੀ ਓਬਰਾਏ ਜੀ ਦਾ ਮੈਂ ਉਸ ਦੇ ਸਿਲਸਿਲੇ 'ਚ ਪਹਿਲੇ ਜਲੰਧਰ ਆ ਕੇ ਜਲੰਧਰ ਕਮਿਸ਼ਨਰੇਟ ਦੇ ਆਫੀਸਰਸ ਨਾਲ ਰਿਵਿਊ ਮੀਟਿੰਗ ਕੀਤੀ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਈ ਹੈ ਉਸ ਨੂੰ ਰਿਵਿਊ ਕੀਤਾ ਗਿਆ ਉਸ ਤੋਂ ਬਾਅਦ ਸਪੌਟ ਇਨਸਪੈਕਸ਼ਨ ਕੀਤੀ ਗਈ ਹੈ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਪ੍ਰੋਫੈਸ਼ਨਲ ਤੇ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾ ਰਹੀ ਹੈ ਸੀਸੀਟੀਵੀ ਫੁਟੇਜ ਜਿਹੜੀ ਫਾਰਵਰਡ ਮੂਵਮੈਂਟ ਤੇ ਬੈਕਵਰਡ ਮੂਵਮੈਂਟ ਜਿਹੜੀ ਉਸ ਨੂੰ ਟਰੈਕ ਕੀਤਾ ਜਾ ਰਿਹਾ ਹੈ ਟੈਕਨੀਕਲ ਤਰੀਕੇ ਨਾਲ ਜਿੱਥੇ ਵੀ ਮੋਬਾਈਲ ਫੋਨ ਦਾ ਵਰਤੋਂ ਹੋਈ ਸੀ ਉਸ ਉਥੋਂ ਟਾਵਰ ਡਾਟਸ ਉਠਾ ਕੇ ਟੈਕਨੀਕਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜਿਹੜੀ ਵੀ ਥਿਉਰੀਜ਼ ਆਫ ਕਰਾਇਮ ਜਿਹੜੀ ਸਾਹਮਣੇ ਆਈਆਂ ਸਾਰਿਆਂ ਨੂੰ ਐਕਸਪਲੋਰ ਕੀਤਾ ਜਾ ਰਿਹਾ ਤੇ ਇਸ ਕੇਸ ਦੇ ਵਿੱਚ ਸੀਐਮ ਸਾਹਿਬ ਨੇ ਆਪ ਅਪਡੇਟ ਲਈ ਹੈ ਕਿ ਤੇ ਪੰਜਾਬ ਸਰਕਾਰ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਇਸ ਕੇਸ ਨੂੰ ਛੇਤੀ ਤੋਂ ਛੇਤੀ ਅਸੀਂ ਟ੍ਰੇਸ ਕਰਾਂਗੇ ਜਿਹੜੇ ਇਸ ਦੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਐਸ ਪਰ ਲਾਅ ਦਿਵਾਈ ਜਾਊਗੀ ਸਰ ਇਹ ਕਤਲ ਦੀ ਜ਼ਿੰਮੇਵਾਰੀ ਚੁੱਕਾ ਪੁਲੜੀ ਵਾਲਾ ਜਿਹੜਾ ਹੈ ਸਰ ਇਸ ਕਤਲ ਦੀ ਜ਼ਿੰਮੇਵਾਰੀ ਚੁੱਕਾ ਪੁਲੜੀ ਵਾਲਾ ਜ਼ਿੰਮੇਵਾਰੀ ਨਹੀਂ ਲਈ ਗਈ ਉਹਨਾਂ ਨੇ ਪੋਸਟ ਵੀ ਪਾਈ ਹੈ ਕਿਵੇਂ ਦੇਖੀ ਅਸੀਂ ਇਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਨਗੇ ਜਿਵੇਂ ਮੈਂ ਪਹਿਲੇ ਵੀ ਕਿਹਾ ਜੇ ਕਿਸੇ ਨੇ ਵੀ ਪੋਸਟ ਪਾਈ ਹੈ ਉਸ ਨੂੰ ਇਨਵੈਸਟੀਗੇਟ ਕਰਾਂਗੇ ਉਹਦੇ ਆਈਪੀ ਨੰਬਰਸ ਟਰੈਕ ਕਰਕੇ ਉਹ ਕਿੰਨ ਬੰਦਿਆਂ ਨਾਲ ਇਨਟੈਕ ਸੀਗੇ ਤੇ ਉਸ ਨੂੰ ਜਿਹੜੇ ਬੰਦੇ ਨੇ ਵੀ ਇਹ ਕੰਮ ਕੀਤਾ ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਉਹਨਾਂ ਨੂੰ ਪਰਿਸ਼ਮਣ ਦਿੱਤਾ ਜਾਵੇ। ਜਿਹੜੀ ਉਡਨ ਪੋਲਿਟਿਕਸ ਜਾਂ ਨੀਜੀ ਰੰਜਿਸ਼ ਵੀ ਜਿਹੜੀ ਹੈ ਕਿ ਉਹ ਨਿਕਲ ਕੇ ਸਾਹਮਣੇ ਆਈ ਹੈ। ਯਸ ਇਹ ਵੀ ਇੱਕ ਥਿਉਰੀ ਆਫ ਕਰਾਇਮ ਹੈ ਮੋਟਿਵ ਜਿਹੜਾ ਹੈਗਾ ਇਹ ਦੱਸਿਆ ਜਾ ਰਿਹਾ ਹੈ ਤੇ ਇਸ ਮੋਟਿਵ ਨੂੰ ਵੀ ਜਿਹੜਾ ਪੁਲਿਸ ਇਸ ਨੂੰ ਇਨਵੈਸਟੀਗੇਟ ਇਸ ਐਂਗਲ ਤੋਂ ਕਰ ਰਹੀ ਹੈ। ਸਰ ਪੰਜਾਬ ਦੇ ਵਿੱਚ ਕਾਲਜ ਦੀ ਪ੍ਰਧਾਨਗੀਆਂ ਜਿਹੜੀਆਂ ਇਹ ਖਤਮ ਕਿਉਂ ਨਹੀਂ ਹੋ ਪਾਰੀਆਂ? ਅਕਸੀਡੈਂਟ ਜਿਹੜਾ ਜਿਹੜਾ ਆਪਸ ਵਿੱਚ ਸੰਘਰਸ਼ ਹੋ ਰਿਹਾ ਪਹਿਲਾਂ ਵੀ ਹੋਇਆ ਇੱਕ ਇਸ ਪਾਸੇ ਠਾਨਗੋਟ ਰੋਡ ਤੇ ਇਹ ਦੂਸਰਾ ਜਿਹੜਾ ਹੋ ਗਿਆ ਕਾਂਡ ਹੋ ਗਿਆ ਹੈ ਮਤਲਬ ਕੈਨਸਲ ਹੋ ਰਿਹਾ ਹੈ ਜੀ ਦਿੱਤਾ ਜਾ ਰਿਹਾ ਹੈ ਇਸ ਦੇ ਕਿਨਾਂ ਦੇਖੋ ਜੀ ਇਸ ਹਜੇ ਤੱਕ ਕੋਈ ਇਸ ਦੇ ਵਿੱਚ ਕੋਈ ਆਰਗੇਨਾਈਜ਼ਡ ਕਰਾਈਮ ਐਂਗਲ ਨਹੀਂ ਆਇਆ ਹੈ ਪਰ ਇਸ ਦੇ ਵਿੱਚ ਕ੍ਰਿਮੀਨਲਸ ਦੀ ਇਨਵੋਲਵਮੈਂਟ ਆਈ ਹੈਗੀ ਅਸੀਂ ਇਸ ਨੂੰ ਪੂਰੀ ਡੀਪਲੀ ਇਸ ਨੂੰ ਇਨਵੈਸਟੀਗੇਟ ਕਰਾਂਗੇ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਅਸੀਂ ਕ੍ਰਾਈਮ ਟੋਲਰੇਟ ਨਹੀਂ ਕਰਾਂਗੇ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੈਗਾ ਉਹਨਾਂ ਨੂੰ ਤੁਸੀਂ ਬਹੁਤ ਛੇਤੀ ਦੇਖੋਗੇ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਕਰ ਰਹੇ ਹਾਂ ਸਰ ਸ਼ੂਟਰ ਆਇਡੈਂਟੀਫਾਈ ਹੋਏ ਆ ਜੀ ਸ਼ੂਟਰ ਦੇਖੋ ਜੀ ਇਨਵੈਸਟੀਗੇਸ਼ਨ ਦੀ ਮੈਂ ਡਿਟੇਲਸ ਨਹੀਂ ਦੱਸਣਾ ਚਾਹਾਂਗਾ ਤੇ ਕਾਫੀ ਕਈ ਲੀਡਸ ਮਿਲੀਆਂ ਇਨਵੈਸਟੀਗੇਸ਼ਨ ਚ ਅਸੀਂ ਬਹੁਤ ਛੇਤੀ ਤੁਹਾਨੂੰ ਕਾਮਯਾਬੀ ਜੀ ਹੋਰ ਜਾਣੀ ਚਾਹੀਦੀ ਹੈ ਕਿ ਲੱਖੀਓ ਭਰਾਏ ਵੱਲੋਂ ਕੋਈ ਥ੍ਰੈਟ ਪਰਸੈਪਸ਼ਨ ਜਾਂ ਕੋਈ ਵੈਪਨ ਦੀ ਜਾਂ ਉਹਦੀ ਸਿਕਿਉਰਿਟੀ ਵਾਸਤੇ ਉਹਨੇ ਪਹਿਲਾਂ ਅਪਰੋਚ ਕੀਤੀ ਪੁਲਿਸ ਤੱਕ ਲੋਕਾਂ ਨੇ ਇਸੇ ਤਰੀਕੇ ਨਾਲ ਇਹ ਅਸੀਂ ਸਾਰੇ ਐਂਗਲਸ ਅਸੀਂ ਇਸ ਨੂੰ ਐਗਜ਼ਾਮਿਨ ਕਰ ਲਾਂਗੇ ਅਸੀਂ ਦੇਖੋ ਜਵੇਂ ਮੈਂ ਕਿਹਾ ਕਿ ਅਸੀਂ ਇਸ ਦੀ ਪੂਰੀ ਤਹ ਤੱਕ ਪਹੁੰਚਾਂਗੇ ਜਿਹੜਾ ਵੀ ਇਸ ਕ੍ਰਾਈਮ ਦੇ ਵਿੱਚ ਇਨਵੋਲਡ ਹੈ ਉਸ ਨੂੰ ਸਪੇਅਰ ਨਹੀਂ ਕੀਤਾ ਜਾਏਗਾ ਛੱਡਿਆ ਨਹੀਂ ਜਾਊਗਾ ਦੇਖੋ ਜੀ ਵੈਪਨ ਵੈਪਨ ਜਿਵੇਂ ਮੈਂ ਪਹਿਲੇ ਵੀ ਦੱਸਿਆ ਸੀਗਾ ਆਫ ਸਨ ਦੂਰ ਤੋਂ ਬਾਅਦ ਤਕਰੀਬਨ 400% ਜਿਹੜੀ ਇਨਕਰੀਜ਼ ਹੋਈ ਹੈ ਇਲੀਗਲ ਵੈਪਨ ਜਿਹੜੇ ਪਾਕਿਸਤਾਨ ਤੋਂ ਆ ਰਹੇ ਮੋਸਟਲੀ ਇੱਕ ਗਲੌਕ ਪਿਸਟਲਸ ਦਰਰਾ ਮੇਡ ਪਾਕ ਮੇਡ ਵੈਪਨਸ ਜਿਹੜੇ ਇਹ ਕਾਫੀ ਅਸੀਂ ਡਰੋਨਸ ਦੇ ਥਰੂ ਇਹ ਕਨਸਾਈਨਮੈਂਟਸ ਆ ਰਹੀਆਂ ਤੇ ਅਸੀਂ ਗੇਅਰਡ ਅਪ ਹੈਗੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਹੈਗੇ ਉਹਨਾਂ ਦਾ ਨਿਕਸਸ ਹੈਗਾ ਪਾਕਿਸਤਾਨ ਦੇ ਵਿੱਚ ਬੈਠੇ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਨਾਲ ISI ਨਾਲ ਸੋ ਆ ਅਸੀਂ ਇਸ ਨੂੰ ਬਿਲਕੁਲ ਇੱਕ professionl ਤਰੀਕੇ ਨਾਲ ਇਸ ਕੇਸ ਨੂੰ ਸੋਲਵ ਕਰਾਂਗੇ ਸਰ ਸਰ ਵੈਪਨ ਕਿਹੜਾ ਯੂਜ਼ ਹੋਇਆ ਹੈ ਜਪਨ ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਇਸ ਨੂੰ ਅਸੀਂ ਤੁਹਾਨੂੰ ਅਪਰਾਈਜ਼ ਕਰਾ ਦਾਂਗੇ ਸਰ ਜਿਹੜਾ ਜੋਗਾ ਫੋਲਡੀ ਵਾਲਾ ਉਹਨੇ ਕਿਹਾ ਕਿ ਕਾਲਜ ਦੀ ਪ੍ਰਧਾਨ ਪੰਜਾਬ ਦੇ ਵਿੱਚ ਕਾਲਜ ਦੀਆਂ ਪ੍ਰਧਾਨਕੀਆਂ ਖਤਮ ਕਿਉਂ ਨਹੀਂ ਹੋ ਰਹੀਆਂ ਇਹ ਤੁਸੀਂ ਮੁੱਦਾ ਅੱਛਾ ਉਠਾਇਆ ਇਸ ਨੂੰ ਕਿਉਂਕਿ ਇਹ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਹੈਗੀ ਤੇ ਇਸ ਦੇ ਜਿਹੜੇ ਲਾਅ ਐਂਡ ਆਰਡਰ ਇਮਪਲੀਕੇਸ਼ਨਸ ਹੁੰਦੇ ਆ ਉਹ ਅਸੀਂ ਇਹਨੂੰ ਪੂਰਾ ਸਟੱਡੀ ਕਰਾਂਗੇ ਤਾਂ ਕਿ ਇਸ ਤਰ੍ਹਾਂ ਦਾ ਸਿਸਟਮ ਬਣੇ ਕਿ ਇਹ ਗੌਰ ਵਿੱਚ ਹੈ ਇਸ ਰਵੀ ਬਲਾ ਚੋਰੀਆ ਦੇ ਕੇਸ ਤੋਂ ਬਾਅਦ ਇਸ ਕੇਸ ਦੇ ਵਿੱਚ तमाम ਕਈ ਕੇਸਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਗਲੋਰੀਫਾਈ ਕਰਕੇ ਪੋਸਟ ਪੈ ਰਹੇ ਆ ਉਹਦੇ ਪਿੱਛੇ ਪੁਲਿਸ ਇਨਵੈਸਟੀਗੇਸ਼ਨ ਕਿੱਦਾਂ ਕਰਦੀ ਵੀ ਕਿਉਂਕਿ ਸਾਈਬਰ ਸੈੱਲ ਵੀ ਬਹੁਤ ਐਕਟਿਵਲੀ ਕੰਮ ਕਰਦਾ ਪਿਆ ਵਾ ਦੇਖੋ ਜੀ ਤੁਹਾਡੀ ਗੱਲ ਬਿਲਕੁਲ ਠੀਕ ਹੈ ਸੋਸ਼ਲ ਮੀਡੀਆ ਨੂੰ ਗਲੋਰੀਫਿਕੇਸ਼ਨ ਲਈ ਯੂਜ਼ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਨੂੰ ਰਿਕਰੂਟਮੈਂਟ ਲਈ ਯੂਜ਼ ਕੀਤਾ ਜਾਂਦਾ ਹੈ ਅਸੀਂ ਪਿਛਲੇ ਸਾਲ ਤਕਰੀਬਨ ਜਿਹੜਾ ਸੈਕਸ਼ਨ 79 ਬੀ ਆਈਟੀ ਐਕਟ ਹੈਗਾ ਜਿਸ ਦੇ ਵਿੱਚ ਨੋਟਿਸ ਦੇ ਕੇ ਸਟੇਟ ਪੁਲਿਸ ਕੋਲ ਅਥਾਰਟੀ ਹੈਗੀ ਅਸੀਂ 12000 ਯੂਆਰਐਲਸ ਲਈ ਅਸੀਂ ਸੋਸ਼ਲ ਮੀਡੀਆ ਪਲੈਟਫਾਰਮਸ ਨੂੰ ਨੋਟਿਸਸ ਦਿੱਤੇ ਉਸ ਦੇ ਵਿੱਚ ਤਕਰੀਬਨ 8000 ਯੂਆਰਐਲਸ ਅਸੀਂ ਰਿਮੂਵ ਕਰਾਈਆਂ ਜਿਹੜੀ ਸੈਕਸ਼ਨ 69 ਦੇ ਵਿੱਚ ਜਿਹੜੀ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈਗੀ 2000 ਤੋਂ ਵੱਧ ਯੂਆਰਐਲਸ ਰਿਮੂਵ ਕੀਤੀਆਂ ਮੈਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਕਿ ਇਹ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਕਰਾਇਮ ਤੋਂ ਪ੍ਰੋਫਿਟ ਕਰਦੇ ਆ ਇਹ ਤੁਹਾਨੂੰ ਜਿਹੜਾ ਯੂਥ ਨੂੰ ਬਰਗਲਾ ਰਹੇ ਹੈਗੇ ਸੋ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰੂੰਗਾ ਕਰਾਇਮ ਦੇ ਪ੍ਰਤੀ ਤੁਸੀਂ ਨਾ ਜਾਓ ਤੁਸੀਂ ਜਿਹੜਾ ਹੈਗਾ ਇਹ ਕਰਾਇਮ ਡਸ ਨਾਟ ਪੇ ਸਰ ਜਿਹੜਾ ਲੋਕਅਪ ਵਾਲੇ ਪੋਸਟ ਲਿਖਿਆ ਹੈ ਭਾਈ ਹੀ ਵਾਸ ਡਰੱਗਸ ਮਤਲਬ ਹੀ ਵਾਸ ਇਨਵੋਲਡ ਵਿਦ ਮੀ ਆ ਹੈ ਸ਼ੋ ਮਨੀ ਐਵੀਡੈਂਸ ਇਜ਼ ਥੈਟ ਜਿਹੜਾ ਮਰਨ ਵਾਲਾ ਉਹ ਡਰੱਗਸ ਅਸੀਂ ਉਹ ਦੇਖੋ ਜੀ ਅਸੀਂ ਕੀਤੀਆਂ ਜੀ ਸਾਰਿਆਂ ਦਾ ਦੇਖੋ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਕੋਲ ਹੈਗਾ ਕਿਸ ਦੀ ਕਿੰਨੇ ਐਫਆਈਆ ਨਾਲ ਇਨਵੋਲਵਮੈਂਟ ਹੈ ਅਸੀਂ ਉਸ ਦੇ ਵਿੱਚ ਜਿਹੜੇ ਜਿਹੜੇ ਬੰਦੇ ਹੈਗੇ ਸਾਰਿਆਂ ਨੂੰ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਕਿ ਇਹ ਨੇ ਨੀਜੀ ਰਣਜੀਤ ਕਾਲੀ ਕਤਲ ਕੀਤਾ ਹੁਣ ਤੱਕ ਇਹਨਾਂ ਦੇ ਪਰਚਾ ਲਈ ਮਰਕਜ਼ ਕਰ ਰਹੇ ਆ ਉਹਦੇ ਉੱਤੇ ਬਲੇਮ ਕੀਤਾ ਜਿਹਦਾ ਮਰਡਰ ਹੋਇਆ ਉਹ ਤਾਂ ਪੱਟਾ ਕਰਿਆ ਬਈ ਇਹ ਨਸ਼ਾ ਵੇਚਦਾ ਸੀ ਐਨਡੀਪੀਐਸ ਦਾ ਸੀਗਾ ਕਿ ਉਸ ਕੇਸ ਨਾਲ ਨਾਲ ਲੱਕੀ ਉਬਰੋਏ ਦੀ ਜਿਹੜੀ ਵੀਡੀਓ ਵੀ ਉਹਨੇ ਸ਼ੇਅਰ ਕੀਤੀ ਜਿਸ ਤੋਂ ਉਹ ਗੱਲ ਲੈ ਰਿਹਾ ਇਟ ਇਜ਼ ਐਨ ਅਨਫੋਰਚੂਨੇਟ ਇਨਸੀਡੈਂਟ ਕਿਸੇ ਨੂੰ ਕਿਸੇ ਦੀ ਜਾਨ ਲੈਣ ਦਾ ਰਾਈਟ ਨਹੀਂ ਹੈ ਅਸੀਂ ਜਿਸ ਬੰਦੇ ਨੇ ਕ੍ਰਾਈਮ ਕੀਤਾ ਹੈਗਾ ਅਸੀਂ ਉਸ ਨੂੰ ਜਸਟਿਸ ਤੱਕ ਲੈ ਕੇ ਜਾਵਾਂਗੇ